ਕਹਿੰਦੇ ਜਿਹਨੇ ਖੁਸ਼ੀ ਮਨਾਣੀ ਹੈ ਨਾ, ਉਹ ਬੰਦਾ ਕਿੱਥੇ ਹੋਵੇ, ਕਿਹੋ ਜਿਹੀ ਵੀ ਜਗ੍ਹਾ ਹੋਵੇ, ਵੀ ਉਹ ਤਾਂ ਫਿਰ ਖੁਸ਼ੀ ਮਨਾ ਹੀ ਲੈਂਦਾ ਆ। ਦੇਖ ਲਓ ਤੁਸੀਂ, ਇੱਧਰ ਸਾਡੇ ਪੰਜਾਬੀ ਹਿਮਾਚਲ ਬਰਫਾਂ ਦੇ ਵਿੱਚ ਜਾ ਜਾ ਕੇ ਖੁਸ਼ੀਆਂ ਮਨਾ ਰਹੇ ਆ ਵੀ ਅਸੀਂ ਹਿਮਾਚਲ ਪਹੁੰਚ ਗਏ, ਜਦ ਕਿ ਅਸੀਂ ਆਪਣੇ ਪੰਜਾਬੀਆਂ ਨੂੰ ਕਿਹਾ ਵਾ ਕਿ ਭਰਾਵੋ, ਇਸ ਵਾਰ ਹਿਮਾਚਲ ਨਾ ਜਾਓ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਪਤਾ ਹੀ ਆ ਕਿ ਉੱਥੇ ਮਾਰ ਕੁੱਟ ਦੀਆਂ ਵਾ ਘਟਨਾਵਾਂ ਸਾਹਮਣੇ ਆ ਰਹੀਆਂ ਵਾ। ਪਰ ਬੜੇ ਮਾਣ ਵਾਲੀ ਗੱਲ ਇਹ ਹੈ ਕਿ ਸਾਡੇ ਇਸ ਵੀਰ ਨੇ ਹਿਮਾਚਲ ਜਾਣ ਦਾ ਬਾਈਕਾਟ ਕਰਕੇ ਤੇ ਖੁਸ਼ੀ ਮਨਾਉਣ ਦਾ ਮੌਕਾ ਇੱਥੇ ਹੀ ਪੈਦਾ ਕਰ ਲਿਆ ਵਾ। ਇਹ ਵੀਰ ਕਹਿੰਦਾ ਵੀ ਮੈਂ ਨਹੀਂ ਜਾਣਾ, ਪਰ ਮੈਂ ਖੁਸ਼ੀ ਤੋਂ ਪਿੱਛੇ ਵੀ ਨਹੀਂ ਰਹਿਣਾ, ਵੀ ਮੈਂ ਤਾਂ ਗਰਮੀਆਂ ਦੀ ਖੁਸ਼ੀ ਮਨਾ ਕੇ ਹੀ ਰਹਿਣਾ ਵਾ। ਇਸ ਕਰਕੇ ਅੰਤ ਦੀ ਗਰਮੀ ਦੇ ਵਿੱਚ ਆਪਣੇ ਇਸ ਵੀਰ ਨੇ ਬੱਸ ਦੇ ਵਿੱਚ ਦੇਖੋ ਕਿੱਦਾਂ ਖੁਸ਼ੀ ਮਨਾ ਰਿਹਾ ਵਾ। ਕਿੰਨੀ ਸ਼ਾਨਦਾਰ ਵੀਡੀਓ ਆਈ ਹੈ ਵੀਰ ਦੀ। ਵੀਰ ਨੇ ਦੇਖੋ ਤੁਸੀਂ, ਕੱਪੜਿਆਂ ਤੋਂ ਬਾਹਰ ਹੋਈ ਫਿਰਦਾ ਭਲਾ ਹੀ ਇਹ, ਪਰ ਵੀਰ ਨੇ ਆਪਣੀ ਗੱਲ ਮੰਨ ਲਈ ਹੈ। ਵੀਰ ਕਹਿੰਦਾ ਮੈਂ ਨਾ ਜਾਣਾ ਬਰਫਾਂ 'ਚ, ਨਾ ਮੈਂ ਜਾਵਾਂ ਹਿਮਾਚਲ, ਮੈਂ ਤਾਂ ਇੱਥੇ ਬੱਸ ਦੇ ਵਿੱਚ ਪੰਜਾਬ ਰੋਡਵੇਜ ਦੀ ਦੇ ਵਿੱਚ ਖੂਬ ਨੱਚਣਾ, ਖੂਬ ਗਾਉਣਾ, ਇੱਥੇ ਹੀ ਖੁਸ਼ੀ ਮਨਾ ਲੈਣੀ ਆ। ਸੋ ਖੁਸ਼ੀ ਮਨਾਉਂਦਾ ਹੈ ਆਪਣਾ ਵੀਰ ਦੇਖੋ, ਤੇ ਭੰਗੜੇ ਦੇ ਸਟੈਪ, ਸੀਟਾਂ ਦੇ ਉੱਪਰ ਚੜ੍ਹ ਚੜ੍ਹ ਕੇ ਕੁੱਦਣਾ, ਨੱਚਣਾ, ਮਨ ਦਾ ਚਾਅ ਕੀਤਾ ਵਾ ਪੂਰਾ। ਸੋ ਕਮਾਲ ਕਰਤੀ ਇਸ ਵੀਰ ਨੇ, ਵੱਟ ਕੱਢ ਕੇ ਰੱਖਤੇ ਆ ਭਾਈ, ਜਿਹੜੇ ਛੜੱਪੇ ਮਾਰਦਾ, ਡਾਂਸ ਕਰਦਾ, ਬੱਲੇ ਬੱਲੇ ਕਰਾਤੀ ਆ ਬਾਈ ਇਸ ਵੀਰ ਨੇ। ਆ ਦੇਖੋ ਜੀ ਸ਼ਾਨਦਾਰ ਵੀਡੀਓ, ਤੁਹਾਨੂੰ ਕਿੱਦਾਂ ਲੱਗਿਆ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।